ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਸਵਾਗਤ ਹੈ। ਤੇ ਗਾਇਜ਼, ਅੱਜ ਬਣਾਉਣ ਲੱਗੇ ਆਪਾਂ ਸਪੈਸ਼ਲੀ ਬੱਚਿਆਂ ਦੇ ਲਈ ਬਹੁਤ ਵਧੀਆ ਚੀਜ਼, ਜੋ ਬੱਚੇ ਐਨ ਖੁਸ਼ੀ ਨਾਲ ਚਾਅ ਕੇ ਖਾਣਗੇ, ਤੇ ਤੁਸੀਂ ਵੀ ਜ਼ਰੂਰ ਬਣਾਇਓ।
ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਆਪਾਂ ਚੀਜ਼ ਬੋਲ ਤੇ ਉਹਦੇ ਲਈ ਬਣਾਉਣ ਲੱਗੇ ਹਾਂ ਚਟਨੀ। ਇਹ ਚਟਨੀ ਨਾ ਆਪਾਂ ਕਿਸੇ ਨਾਲ ਵੀ ਖਾ ਸਕਦੇ ਹਾਂ। ਤੁਹਾਨੂੰ ਦਿਖਾ ਰਹੀ ਹਾਂ ਨਾ ਮੈਂ ਕਿ ਆਹ ਦੇਖੋ, ਚਟਨੀ ਬਣਾਉਣ ਲਈ ਮੈਂ ਟਮਾਟਰ ਲੈ ਲਏ, ਲਸਣ ਲੈ ਲਿਆ, ਠੀਕ ਹੈ। ਇਹਨਾਂ ਨੂੰ ਥੋੜ੍ਹਾ ਥੋੜ੍ਹਾ ਨਾ ਫਰਾਈ ਕਰ ਲਾਂਗੇ, ਹਲਕਾ ਜਿਹਾ ਆਪਾਂ ਲੈ ਲਾਂਗੇ ਜੀ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਅਦਰਕ ਪਾ ਲਾਂਗੇ ਟੁਕੜੀਆਂ ਜੀ, ਠੀਕ ਹੈ। ਹਲਕਾ ਜਿਹਾ ਲਸਣ ਨੂੰ ਆਪਾਂ ਰੋਸਟ ਕਰਨਾ ਜ਼ਿਆਦਾਤਰ, ਤੇ ਟਮਾਟਰ ਆਪਾਂ ਤਾਂ ਲਏ ਥੋੜ੍ਹੇ ਨਰਮ ਜਿਹੇ ਹੋ ਜਾਣਗੇ, ਠੀਕ ਹੈ। ਇੱਦਾਂ ਕਰਕੇ ਤੁਸੀਂ ਇਹਨੂੰ ਵੀ ਰੋਸਟ ਕਰ ਸਕਦੇ ਹੋ, ਲਸਣ ਵੀ ਇੱਦਾਂ ਰੋਸਟ ਕਰ ਸਕਦੇ ਹੋ, ਠੀਕ ਹੈ। ਇਹਦੇ ਲਈ ਲਿਆ ਮੈਂ ਪਿਆਜ਼, ਹਰੀਆਂ ਮਿਰਚਾਂ ਤੇ ਧਨੀਆ। ਇਹ ਸਾਰਾ ਕੁਝ ਹਲਕਾ ਜਿਹਾ ਕਰਕੇ ਫਿਰ ਆਪਾਂ ਬਣਾਉਂਦੇ ਹਾਂ ਜੀ ਆਪਣੀ ਧਨੀਏ ਵਾਲੀ ਚਟਨੀ। ਤੇ ਲਓ ਜੀ, ਆਹ ਦੇਖੋ ਜੀ, ਆਪਣੇ ਜਿਹੜੇ ਬ੍ਰੈਡ ਹੈ ਨਾ, ਇਹਨਾਂ ਦਾ ਆਪਾਂ ਚੂਰਾ ਕਰ ਲੈਣਾ, ਠੀਕ ਹੈ। ਬ੍ਰੈਡ ਤੋੜ ਕੇ ਇਹਨਾਂ ਦਾ ਚੂਰਾ ਬਣਾ ਲੈਣਾ ਪਹਿਲਾਂ। ਤੇ ਲਓ ਜੀ, ਹੁਣ ਬਣਾਵਾਂਗੇ ਆਪਾਂ ਚਟਨੀ। ਇਹ ਆਪਾਂ ਪੀਸ ਲਿਆ, ਠੀਕ ਹੈ ਜੀ। ਉਹਦੇ ਲਈ ਆਪਾਂ ਪਾਤਾ ਹੁਣ ਇਹਦੇ ਵਿੱਚ ਧਨੀਆ, ਪਿਆਜ਼। ਜੇਕਰ ਪਿਆਜ਼ ਦੀਆਂ ਭੂਕਾਂ ਹੈ ਨਾ, ਤਾਂ ਤੁਸੀਂ ਪਿਆਜ਼ ਦੀਆਂ ਭੂਕਾਂ ਵੀ ਪਾ ਸਕਦੇ ਹੋ, ਠੀਕ ਹੈ, ਇਹ ਵਾਲੀ ਚਟਨੀ ਦੇ ਵਿੱਚ।
ਤੇ ਜਿਹੜੀ ਹੁੰਦਾ ਨਾ ਚੀਜ਼ ਬੋਲ ਬਣਾ ਰਹੀ ਹਾਂ, ਬਹੁਤ ਸੌਖਾ ਤੇ ਸਿੰਪਲ ਤਰੀਕੇ ਨਾਲ ਬਣਦੇ ਆ, ਜਿਸ ਤਰ੍ਹਾਂ ਮਰਜ਼ੀ, ਔਰ ਕੋਈ ਟਾਈਮ ਵੀ ਨਹੀਂ ਲੱਗਦਾ, ਫਟਾਫਟ ਬਣ ਜਾਂਦੇ ਆ ਤੇ ਬੱਚੇ ਵੀ ਸਾਡੇ ਇਸ ਚੀਜ਼ ਨੂੰ ਬਹੁਤ ਖੁਸ਼ ਹੋ ਕੇ ਖਾਣਗੇ। ਤੁਸੀਂ ਸੇਮ ਇੱਦਾਂ ਹੀ ਬਣਾ ਕੇ ਦੇਖਿਓ।
ਅੰਦਰ ਰੱਖ ਦੋ ਬਸ, ਖਸਕਾ ਲਾਂਗੇ ਅਸੀਂ ਆਪੇ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਪਾਣਾ ਕੁਛ ਨਹੀਂ ਹੈ, ਹਰੀਆਂ ਮਿਰਚਾਂ ਪਾਈਆਂ। ਆਪਣੇ ਟੇਸਟ ਅਨੁਸਾਰ ਤੁਸੀਂ ਨਮਕ ਪਾ ਲੈਣਾ, ਠੀਕ ਹੈ ਜੀ। ਥੋੜ੍ਹੀ ਜਿਹੀ ਪਾਣੀ ਹੈ ਇਹਦੇ ਵਿੱਚ ਆਪਾਂ ਕਾਲੀ ਮਿਰਚ। ਤੇ ਲਓ ਜੀ, ਇਹ ਬਣਾ ਲੈਣੀ ਆਪਾਂ ਚਟਨੀ, ਠੀਕ ਹੈ, ਲਸਣ ਤੇ ਹਰੇ ਧਨੀਏ। ਤੇ ਲਓ ਗਾਇਜ਼, ਆ ਦੇਖੋ, ਆਪਾਂ ਆਲੂ ਉਬਾਲ ਲਏ ਨੇ, ਠੀਕ ਹੈ। ਆਲੂ ਬਹੁਤ ਚੰਗੀ ਤਰ੍ਹਾਂ ਸਾਡੇ ਉਬਲ ਚੁੱਕੇ ਨੇ। ਆ ਦੇਖੋ, ਇੱਕਦਮ ਐਨ ਨਰਮ ਨਰਮ ਹੋ ਚੁੱਕੇ ਨੇ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਨਾ ਧਨੀਆ ਕੱਟ ਲੈਂਦੇ ਹਾਂ। ਧਨੀਆ ਕੱਟ ਕੇ ਫਿਰ ਇਹਨਾਂ ਨੂੰ ਬਰੀਕ ਬਰੀਕ ਧਨੀਆ ਕੱਟ ਲੈਂਦੇ ਹਾਂ। ਇਹ 'ਚ ਹੋਰ ਕੁਛ ਨਹੀਂ ਪਾਣਾ, ਧਨੀਆ। ਬਾਕੀ ਤੁਹਾਨੂੰ ਮੈਂ ਦੱਸਦੀ ਹਾਂ ਕੀ ਕੁਛ ਪਾਣਾ। ਤੇ ਲਓ ਜੀ, ਇੱਦਾਂ ਹੀ ਹੁਣ ਆਪਣੇ ਆਲੂ ਵੀ ਫੇਹ ਲੈਂਦੇ ਹਾਂ ਇਹਦੇ ਵਿੱਚ ਹੀ।
ਠੀਕ ਹੈ ਜੀ। ਤੇ ਲਓ ਜੀ, ਹੁਣ ਇਹਦੇ ਵਿੱਚ ਪਾ ਲੈਣਾ ਆਪਣੇ ਟੇਸਟ ਅਨੁਸਾਰ ਨਮਕ, ਠੀਕ ਹੈ। ਥੋੜ੍ਹਾ ਜਿਹਾ ਪਾ ਲੈਣਾ ਗਰਮ ਮਸਾਲਾ, ਪੀਸਿਆ ਹੋਇਆ ਧਨੀਆ, ਹਲਕੀ ਜਿਹੀ ਲਾਲ ਮਿਰਚ, ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਤੇ ਲਓ ਜੀ, ਇਹਦੇ ਵਿੱਚ ਹੀ ਹੁਣ ਆਪਾਂ ਕਰ ਲੈਣਾ ਪਨੀਰ ਨੂੰ ਕੱਦੂਕਸ, ਠੀਕ ਹੈ ਜੀ। ਇੱਦਾਂ ਕਰਕੇ ਪਨੀਰ ਨੂੰ ਵੀ ਆਲੂਆਂ ਦੇ ਵਿੱਚ ਹੀ ਕੱਦੂਕਸ ਕਰਕੇ ਮਿਕਸ ਕਰ ਲੈਣਾ। ਆਹ ਦੇਖੋ, ਇੱਦਾਂ ਕੱਦੂਕਸ ਕਰ ਲੈਣਾ। ਤੇ ਲਓ ਜੀ, ਆਹ ਦੇਖੋ, ਹੁਣ ਆਪਾਂ ਨਾ ਹਲਕਾ ਜਿਹਾ ਤੇਲ ਹੱਥ ਨੂੰ ਲਾ ਲੈਣਾ, ਠੀਕ ਹੈ। ਆਲੂਆਂ ਨੂੰ ਪਿੱਠੀ ਲੈ ਕੇ ਇੱਦਾਂ ਇੱਦਾਂ ਕਰਕੇ, ਠੀਕ ਹੈ, ਪਿੱਠੀ ਨੂੰ ਆਪਾਂ ਇੱਦਾਂ ਇੱਦਾਂ ਕਰ ਲੈਣਾ। ਇਹਦੇ ਵਿੱਚ ਥੋੜ੍ਹਾ ਜਿਹਾ ਮੋਜ਼ਰੇਲਾ, ਮੋਜ਼ਰੇਲਾ ਚੀਜ਼ ਹੁੰਦੀ ਹੈ ਨਾ, ਉਹ ਤੁਸੀਂ ਵਿੱਚ ਹਲਕੀ ਜਿਹੀ ਭਰ ਲੈਣੀ, ਠੀਕ ਹੈ। ਪਨੀਰ ਲਾ ਲਓ, ਜੇਕਰ ਮੋਜ਼ਰੇਲਾ ਨਹੀਂ ਹੈਗੀ ਨਾ, ਤੁਸੀਂ ਇਹਨੂੰ ਪਨੀਰ ਵੀ ਭਰ ਸਕਦੇ ਹੋ। ਇੱਦਾਂ ਕਰਕੇ ਗੋਲ ਕਰ ਲਓ, ਠੀਕ ਹੈ। ਇੱਦਾਂ ਕਰਕੇ ਫਿਰ ਇਹਨੂੰ ਰੱਖ ਦੇਣਾ। ਇਸੇ ਤਰ੍ਹਾਂ ਹੀ ਕਰਕੇ ਸਾਰੇ ਬਾਲ ਜਿਹੇ ਬਣਾ ਲੈਣੇ ਨੇ ਆਪਾਂ, ਬਾਲ ਜਿਹੇ, ਠੀਕ ਹੈ। ਐਵੇਂ ਦੀ ਬਣਾ ਕੇ ਸੇਮ ਇਹੀ ਕਰਨਾ, ਹਲਕੀ ਹਲਕੀ ਮੋਜ਼ਰੇਲਾ ਇਹਦੇ ਵਿੱਚ ਭਰਦੇ ਜਾਣੇ ਆ। ਵੈਸੇ ਤਾਂ ਆਪਾਂ ਪਨੀਰ ਪਾਇਆ ਹੀ ਹੋਇਆ, ਜੇਕਰ ਮੋਜ਼ਰੇਲਾ ਨਾ ਹੋਵੇ ਫਿਰ ਆਪਣੇ ਕੋਲ ਆਪਸ਼ਨ ਹੈਗਾ ਕਿ ਆਪਾਂ ਪਨੀਰ ਪਾ ਸਕਦੇ ਹਾਂ ਵਿੱਚ ਕਟਿੰਗ ਕਰਕੇ। ਇਸੇ ਤਰ੍ਹਾਂ ਹੀ ਬਸ ਸਾਰੇ ਦੇਖੋ ਤੁਸੀਂ ਸੇਮ ਇੱਦਾਂ ਹੀ ਬਣਾਉਂਦੇ ਜਾਣਾ। ਆਹ ਦੇਖੋ, ਆਹ ਲਓ, ਛੋਟੇ ਬਣਾਉਣੇ ਛੋਟੇ ਬਣਾ ਸਕਦੇ ਹੋ, ਠੀਕ ਹੈ, ਜੇ ਵੱਡੇ ਕਰਨੇ ਵੱਡੇ। ਉੱਧਰ ਆਪਾਂ ਰੱਖ ਲਿਆ ਜੀ ਹੁਣ ਆਪਣਾ ਰਿਫਾਈਨਡ ਗਰਮ ਹੋਣ। ਤੇ ਲਓ ਗਾਇਜ਼, ਆਹ ਦੇਖ ਲਓ, ਆਪਾਂ ਸਾਰੇ ਬਣਾ ਕੇ ਕਰ ਲਏ ਨੇ ਤਿਆਰ, ਠੀਕ ਹੈ। ਆਹ ਦੇਖੋ, ਬਾਲ ਜਿਹੀਆਂ ਬਣਾ ਲਈਆਂ ਨੇ ਆਪਾਂ, ਠੀਕ ਹੈ। ਆਹ ਦੇਖੋ ਕਿੰਨੇ ਵਧੀਆ ਬਣ ਗਿਆ ਨਾ, ਐਦਾਂ ਲੱਗ ਰਿਹਾ ਜਿਵੇਂ ਨਾ ਨਾਰੀਅਲ ਦੇ ਲੱਡੂ ਹੁੰਦੇ ਆ। ਤੁਹਾਨੂੰ ਤਾਂ ਲੱਗ ਰਿਹਾ? ਆਹ ਦੇਖੋ, ਮੈਨੂੰ ਤੇ ਬਹੁਤ ਵਧੀਆ ਲੱਗ ਰਹੇ ਨੇ, ਮੈਨੂੰ ਦੇਖਣ 'ਚ ਵੀ ਮਤਲਬ ਐਦਾਂ ਲੱਗ ਰਿਹਾ ਬਹੁਤ ਵਧੀਆ। ਤੇ ਹੁਣ ਆਪਾਂ ਇਹਨਾਂ ਨੂੰ ਬਣਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਹੈ, ਆਹ ਦੇਖੋ ਤੁਸੀਂ। ਤੇ ਲਓ ਜੀ, ਆਹ ਦੇਖੋ, ਮੇਰੇ ਕੋਲ ਆਟਾ ਨਹੀਂ ਸੀਗਾ। ਜੇਕਰ ਤੁਹਾਡੇ ਕੋਲ ਅਰਾਰੋਟ ਹੈ ਤੇ ਅਰਾਰੋਟ ਘੋਲ ਲਓ, ਜੇਕਰ ਅਰਾਰੋਟ ਨਹੀਂ ਹੈ ਤੇ ਮੈਦਾ ਘੋਲ ਲਓ, ਠੀਕ ਹੈ। ਮੈਂ ਆਟਾ ਹੀ ਘੋਲ ਲਿਆ, ਠੀਕ ਹੈ। ਹੁਣ ਆਪਾਂ ਇਹਨੂੰ ਨਾ ਫੇਰ ਇਦਾਂ ਹੀ ਇਹਦਾ ਡਿਪ ਕਰਨਾ ਇਹਦੇ ਵਿੱਚ। ਆਹ ਦੇਖੋ, ਇਸੇ ਤਰ੍ਹਾਂ ਇਹਨਾਂ ਨੂੰ ਪਹਿਲਾਂ ਇਦਾਂ ਕਰਕੇ ਡਿਪ ਕਰਨਾ, ਠੀਕ ਹੈ। ਡਿਪ ਕਰਕੇ ਫੇਰ ਆਪਾਂ ਇਦਾਂ ਹੀ ਇਹਨੂੰ ਇਹਦੇ ਵਿੱਚ ਜਿਹੜਾ ਆਪਾਂ ਬ੍ਰੈਡ ਵਾਲਾ ਬਣਾਇਆ ਨਾ, ਇਦਾਂ ਕਰਕੇ ਫਿਰ ਇਹਨੂੰ ਆਪਾਂ ਇਦਾਂ ਇਹਦੇ ਵਿੱਚ ਛੱਡ ਦੇਣਾ, ਠੀਕ ਹੈ। ਇਸੇ ਤਰ੍ਹਾਂ ਸੇਮ ਇਸੇ ਤਰ੍ਹਾਂ ਫੇਰ ਇਦਾਂ ਕਰਕੇ, ਫੇਰ ਇਦਾਂ ਘੁਮਾ ਕੇ ਇਹਦੇ 'ਚ, ਤਾਂ ਕਿ ਆ ਲੱਗ ਜਾਵੇ ਬ੍ਰੈਡ ਜਿਹੜਾ ਕਰਮ ਬਣਾਇਆ ਨਾ, ਬ੍ਰੈਡ ਕਰਮ ਜਿਹਾ, ਇਹ ਵਾਲਾ। ਇਦਾਂ ਹੀ ਤੁਸੀਂ ਸਾਈਜ਼ ਛੋਟਾ ਬਣਾਉਣਾ ਹੈ, ਛੋਟਾ ਬਣਾ ਲਓ, ਵੱਡਾ ਬਣਾਉਣਾ ਹੈ, ਵੱਡਾ ਬਣਾ ਲਓ। ਆਹ ਇਸੇ ਤਰ੍ਹਾਂ ਹੀ ਫੇਰ ਇਹਨੂੰ ਇਸੇ ਤਰ੍ਹਾਂ ਹੀ ਸਾਰੇ ਆਪਾਂ ਬਣਾ ਲੈਣੇ, ਸੇਮ ਇਸੇ ਤਰ੍ਹਾਂ ਹੀ, ਠੀਕ ਹੈ। ਆਹ ਦੇਖੋ। ਤੇ ਲੋ ਗਾਇਸ, ਆਹ ਦੇਖੋ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇਹ ਵਾਲਾ ਬੋਲ ਜੀ ਚੱਕ ਕੇ ਇਸੇ ਤਰ੍ਹਾਂ ਕਰਕੇ ਫਿਰ ਇਹਨੂੰ ਡਿਪ ਕਰਕੇ ਆ ਸਾਰਾ ਜਿਹੜਾ ਆਪਾਂ ਬਰੂਦਾ ਹੈ ਨਾ ਇਹਦਾ ਆਪਣਾ ਬ੍ਰੈਡ ਵਾਲਾ, ਬ੍ਰੈਡ ਕਰਮ ਜਿਹਾ, ਆਹ ਦੇ ਇੱਦਾਂ ਹੀ ਪਾਉਂਦੇ ਜਾਣਾ, ਠੀਕ ਹੈ। ਸੇਮ ਸਾਰੇ ਇੱਦਾਂ ਹੀ ਕਰਨੇ ਨੇ। ਇਹ ਬੱਚਿਆਂ ਲਈ ਬਹੁਤ ਵਧੀਆ ਵੀ ਚੀਜ਼ ਹੈ ਤੇ ਨਾਲੇ ਆਪਣੇ ਬੱਚੇ ਖੁਸ਼ ਹੋ ਕੇ ਵੀ ਖਾਣਗੇ ਬਾਹਰ ਦੀਆਂ ਚੀਜ਼ਾਂ ਨੂੰ ਤੋਂ ਵੀ ਉਹ ਹੋਣਗੇ ਨਾ, ਨਾਲੇ ਆਪਣੀ ਸਾਫ਼ ਸਫਾਈ ਹੋ ਗਈ, ਨਾਲੇ ਵਧੀਆ ਆਪਣੇ ਬੱਚੇ ਵੀ ਦਾ ਮਨ ਖੁਸ਼ ਹੋ ਜਾਏਗਾ। ਆਹ ਦੇਖੋ ਜੀ। ਤੇ ਲਓ ਜੀ, ਆਹ ਦੇਖੋ, ਦੇਖਿਆ, ਇਸ ਤਰ੍ਹਾਂ ਬਣਾ ਲੈਣਾ। ਇਸ ਤਰ੍ਹਾਂ ਹੁਣ ਇਹਨੂੰ ਆਪਾਂ ਪਲਟਾ ਦੇਣਾ। ਇਹ ਫਟਣਗੇ ਵੀ ਨਹੀਂ। ਤੁਸੀਂ ਇਹ ਚੀਜ਼ ਖਾਸ ਧਿਆਨ ਰੱਖਿਓ ਕਿ ਇਹ ਇੰਨੇ ਵਧੀਆ ਬਣਨਗੇ ਨਾ, ਬਿਲਕੁਲ ਵੀ ਫਟਣਗੇ ਨਹੀਂ। ਆਹ ਦੇਖੋ ਜੀ, ਆ ਜਾ। ਆ ਲਓ, ਆਹ ਦੇਖੋ। ਤੇ ਆਹ ਦੇਖੋ ਗਾਇਸ, ਤੁਹਾਨੂੰ ਮੈਂ ਦਿਖਾਨੀ ਆ। ਤੁਸੀਂ ਦੇਖ ਰਹੇ ਹੋਣੇ ਕਿੰਨੇ ਅੱਛੇ ਲੱਗ ਰਹੇ ਹੈ। ਤੇ ਬਾਕੀ ਤੁਹਾਨੂੰ ਮੈਂ ਸਾਰੇ ਕੰਪਲੀਟ ਕਰਕੇ ਦਿਖਾਨੀ ਆ, ਠੀਕ ਹੈ। ਤੇ ਲੋ ਗਾਇਸ, ਆਹ ਦੇਖੋ, ਠੀਕ ਹੈ ਜੀ, ਆਹ ਦੇਖੋ, ਤੁਸੀਂ ਦੇਖ ਰਹੇ ਹੋਣੇ, ਆਹ ਦੇਖੋ ਕਿੰਨੇ ਵਧੀਆ ਬਣ ਕੇ ਹੋਏ ਆ ਤਿਆਰ, ਠੀਕ ਹੈ। ਇਸੇ ਤਰ੍ਹਾਂ ਹੀ ਤੁਸੀਂ ਆਹ ਦੇਖੋ, ਬਹੁਤ ਵਧੀਆ ਵੀ ਲੱਗਦੇ ਆ। ਬਾਕੀ ਤੁਹਾਨੂੰ ਮੈਂ ਦਿਖਾਨੀ ਆ ਕਿ ਇਹਦੇ ਅੰਦਰੋਂ ਵੀ ਤੁਹਾਨੂੰ ਦਿਖਾਨੀ ਆ, ਦੇਖੋ। ਤੇ ਲਓ ਜੀ, ਆਹ ਦੇਖੋ, ਇਸ ਤਰ੍ਹਾਂ ਦੇ ਬਣ ਜਾਣੇ ਆ, ਠੀਕ ਹੈ। ਬਾਕੀ ਤੁਹਾਨੂੰ ਮੈਂ ਅੰਦਰ ਦਾ ਤੋੜ ਕੇ ਦਿਖਾਨੀ ਆ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਨਾ, ਇੱਦਾਂ ਬਣ ਜਾਂਦੇ ਆ ਚੀਜ਼ ਬਾਲ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਆ, ਠੀਕ ਹੈ ਗਾਇਸ। ਤੁਸੀਂ ਬਣਾਇਓ ਤੇ ਮੈਨੂੰ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਦਿਖਾਨੀ ਆ, ਦੇਖੋ, ਤੁਹਾਨੂੰ ਆਵਾਜ਼ ਆ ਰਹੀ ਹੋਣੀ ਹੈ ਨਾ, ਇਹ ਬਿਲਕੁਲ ਵੀ ਫਟਦੇ ਨਹੀਂ, ਕੁਛ ਨਹੀਂ ਹੁੰਦਾ, ਇਹ ਬਹੁਤ ਟੇਸਟੀ ਬਣਦੇ ਆ। ਤੁਸੀਂ ਬਣਾਇਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ, ਕਿ ਕਿੰਨੇ ਕਿੰਨੇ ਬਣਾਏ ਆ। ਚਾਹੇ ਬਾਅਦ ਚੋਂ ਕਮੈਂਟ ਕਰਕੇ ਦੱਸਿਓ, ਪਰ ਮੈਨੂੰ ਦੱਸਿਓ ਜ਼ਰੂਰ। ਔਰ ਬੱਚੇ ਤੁਹਾਡੇ ਦੇਖਿਓ ਦੁਬਾਰਾ ਦੁਬਾਰਾ ਮੰਗਣਗੇ। ਬਹੁਤ ਸੌਖਾ ਤਰੀਕਾ ਹੈ ਘਰੇ ਹੀ ਬਣਾਉਣ ਦੇ ਚੀਜ਼ ਬਾਲ, ਠੀਕ ਹੈ ਜੀ। ਇਸੇ ਤਰ੍ਹਾਂ ਸੇਮ ਜਿਵੇਂ ਮੈਂ ਪ੍ਰੋਸੀਜਰ ਦੱਸਿਆ ਨਾ ਤੁਹਾਨੂੰ, ਸੇਮ ਇਦਾਂ ਹੀ ਬਣਾਉਣਾ ਹੈ ਤੇ ਇਹ ਫਟਦੇ ਨਹੀਂ ਹੈਗੇ। ਆਪਾਂ ਜੋ ਜੋ ਚੀਜ਼ਾਂ ਕਰੀਆਂ ਨਾ, ਸੇਮ ਇਦਾਂ ਹੀ ਬਣਾਉਣਾ ਹੈ ਤੁਸੀਂ, ਠੀਕ ਹੈ ਜੀ। ਤੇ ਲੋ ਗਾਇਸ, ਇਸ ਤਰ੍ਹਾਂ ਕਰਕੇ ਤੁਸੀਂ ਆ ਦੇਖੋ, ਮੈਂ ਮਿਓਨੀਜ਼ ਰੱਖ ਲਈ, ਸੌਸ ਵੀ ਰੱਖ ਲਈ ਤੇ ਆਪਾਂ ਜਿਹੜੀ ਹਰੀ ਚਟਣੀ ਬਣਾਈ ਹੈ ਨਾ, ਉਹ ਵੀ ਰੱਖ ਲਈ। ਹੁਣ ਇਸ ਤਰ੍ਹਾਂ ਕਰਕੇ ਤੁਸੀਂ ਸਰਵ ਕਰੋ ਤੇ ਖਾਇਓ, ਠੀਕ ਹੈ ਜੀ। ਬਾਕੀ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।
ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਸਬਜ਼ੀ। ਬਹੁਤ ਟਾਈਮ ਹੋ ਚੁੱਕਿਆ ਸੀ, ਮੈਂ ਕਿਹਾ ਚਲੋ ਫਟਾਫਟ ਬਣਾ ਦਿੰਦੀ ਸਬਜ਼ੀ। ਸਬਜ਼ੀ ਅੱਜ ਜਿਹੜੀ ਨਾ ਮਿਕਸ ਹੁੰਦੀ, ਉਹ ਵਾਲੀ ਬਣਾਉਣ ਲੱਗੀ ਸੀ ਤੇ ਸਾਰਾ ਕੁਝ ਲੈ ਲਿਆ ਸੀ, ਜੋ ਵੀ ਪਿਆ ਸੀ ਨਾ ਮਟੀਰੀਅਲ, ਮੈਂ ਕਿਹਾ ਬਣਾ ਦਿੰਦੀ ਹਾਂ ਫਟਾਫਟ। ਤੇ ਵਿੱਚ ਪਹਿਲਾਂ ਲਸਣ ਪਾ ਲਿਆ ਸੀਗਾ, ਲਸਣ ਪਾ ਕੇ ਤੇ ਫਿਰ ਮੈਂ ਕਿਹਾ ਚਲੋ ਤੜਕਾ ਲਾ ਦਿੰਦੀ ਹਾਂ। ਵਧੀਆ ਜਿਹੀ ਸਬਜ਼ੀ, ਮਿਕਸ ਸਬਜ਼ੀ ਹੋਵੇ ਨਾ ਤੇ ਬਣਾਓ। ਬਸ ਜਦੋਂ ਕਦੀ ਜਲਦੀ ਹੋਵੇ ਨਾ ਤਾਂ ਬਸ ਇੱਦਾਂ ਹੀ ਮੈਂ ਤਾਂ ਫਟਾਫਟ ਬਣਾ ਦਿੰਦੀ ਹੁੰਦੀ। ਸਾਰਾ ਕੁਛ ਪਾ ਕੇ, ਮਟਰ ਵਗੈਰਾ ਸਾਰਾ ਕੁਛ ਪਾਇਆ ਹੋਇਆ ਸੀਗਾ। ਤੇ ਮੈਂ ਕਿਹਾ ਗਾਜਰਾਂ, ਮਟਰ, ਆਲੂ, ਮਸ਼ਰੂਮ ਜੋ ਵੀ ਹੈ ਸਭ ਕੁਛ ਕੱਟ ਲਿਆ ਸੀਗਾ, ਠੀਕ ਹੈ ਜੀ। ਬਾਕੀ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੇ ਅੱਗੇ ਰਿਕੁਐਸਟ ਹੈ। ਬਹੁਤ ਸਾਰਾ ਧੰਨਵਾਦ ਤੁਹਾਡੀਆਂ ਸਾਰੀਆਂ ਭੈਣਾਂ ਦਾ ਜਿਹੜੀਆਂ ਮੈਨੂੰ ਇੰਨਾ ਪਿਆਰ ਦਿੰਦੀਆਂ, ਮੇਰੇ ਚੈਨਲ ਨੂੰ ਇੰਨਾ ਸਪੋਰਟ ਕਰਦੇ, ਬਹੁਤ ਸਾਰਾ ਸ਼ੁਕਰੀਆ। ਵਾਹਿਗੁਰੂ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਬਸ ਮੈਨੂੰ ਇੱਦਾਂ ਹੀ ਪਿਆਰ ਤੇ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਤੇ ਬਾਕੀ ਜੋ ਵੀ ਹੁੰਦਾ, ਤੁਹਾਨੂੰ ਪਤਾ ਮੈਂ ਡੇਲੀ ਰੂਟੀਨ ਦੇ ਵਿੱਚ ਜੋ ਛੋਟੇ ਮੋਟੇ ਕੰਮ ਘਰ ਦੇ, ਜੋ ਵੀ, ਬਹੁਤ ਮਿਹਨਤ ਕਰਦੀ ਹਾਂ ਜੀ। ਬਸ ਮੈਨੂੰ ਇੱਦਾਂ ਹੀ ਸਪੋਰਟ ਕਰਨਾ, ਅੱਗੇ ਵਧਾਉਣਾ ਤੁਸੀਂ, ਠੀਕ ਹੈ। ਬਹੁਤ ਅੱਛੇ ਅੱਛੇ ਆਪਣੇ ਕਮੈਂਟ ਕਰਿਆ ਕਰੋ। ਕਿੱਥੋਂ ਦੇਖਦੇ ਮੈਨੂੰ ਜ਼ਰੂਰ ਦੱਸਿਓ। ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਮੈਂ ਤੁਹਾਡੇ ਕਮੈਂਟ ਪੜ੍ਹਦੀ ਹੁੰਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ ਬਈ ਮਤਲਬ ਜਦੋਂ ਕਮੈਂਟ ਪੜ੍ਹ ਕੇ ਇੱਕ ਖੁਸ਼ੀ ਜਿਹੀ ਹੁੰਦੀ ਹੈ ਨਾ ਮੈਨੂੰ ਵੀ ਇੰਨੇ ਅੱਛੇ ਅੱਛੇ ਮੇਰੀ ਫੈਮਿਲੀ ਜੁੜੀ ਹੈ, ਮੇਰੇ ਭੈਣ ਭਰਾ ਮੈਨੂੰ ਜੁੜੇ ਹੋਏ ਆ, ਮੈਨੂੰ ਬਹੁਤ ਅੱਛਾ ਲੱਗਦਾ, ਠੀਕ ਹੈ ਜੀ। ਬਾਕੀ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਜੇਕਰ ਨਿਊ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਕਰ ਲਓ ਸਬਸਕ੍ਰਾਈਬ, ਠੀਕ ਹੈ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਵੀ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ, ਪਿਆਰਾ ਜਿਹਾ ਨਵਾਂ ਜਿਹਾ ਵਲੌਗ ਲੈ ਕੇ ਆਵਾਂਗੀ ਕੱਲ੍ਹ ਨੂੰ ਵੀ। ਇੱਦਾਂ ਹੀ ਆਪਣਾ ਪਿਆਰ ਬਣਾਏ ਰੱਖਣਾ, ਠੀਕ ਹੈ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ। ਤੇ ਇੱਧਰ ਬਣਾ ਲਈ ਮਿਕਸ ਸਬਜ਼ੀ ਆਪਾਂ। ਆ ਜਾਓ ਜਿਹਨੇ ਜਿਹਨੇ ਖਾਣੀ, ਆਪਾਂ ਸਬਜ਼ੀ ਕਰਦੇ ਹਾਂ ਤੁਹਾਡੇ ਲਈ ਤਿਆਰ ਗਾਇਜ਼, ਠੀਕ ਹੈ। ਤੇ ਸਬਜ਼ੀ ਬਹੁਤ ਸੌਖੇ ਤੇ ਸਿੰਪਲ ਤਰੀਕੇ ਨਾਲ, ਤੁਹਾਨੂੰ ਪਤਾ ਮੇਰੀਆਂ ਸਬਜ਼ੀਆਂ ਹਮੇਸ਼ਾ ਮੈਂ ਬਹੁਤ ਸੌਖੇ ਤਰੀਕੇ ਦੇ ਨਾਲ ਬਣਾਉਂਦੀ ਹੁੰਦੀ ਹਾਂ। ਦੇਖ ਲਓ ਮਿਕਸ ਸਬਜ਼ੀ ਕਿੱਦਾਂ ਬਣਾਈ ਹੈ ਬਣਾਈ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਬਾਕੀ ਪਿਆਰਾ ਜਿਹਾ ਲਾਈਕ, ਕਮੈਂਟ ਤੇ ਪਲੀਜ਼। ਪਿੱਛੇ ਬਹੁਤ ਸ਼ੋਰ ਆ ਰਿਹਾ ਸੀ, ਬਸ ਬੜੀ ਮੁਸ਼ਕਲ ਨਾਲ ਮੈਂ ਵੀਡੀਓ ਐਡਿਟ ਕੀਤੀ ਹੈ, ਬਾਕੀ ਇਗਨੋਰ ਕਰਿਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ।